ਜਿਹੜਾ ਮੱਛੀ ਦਾ ਜਿਹੜਾ ਟੋਬਾ ਆ, ਉਹ ਕੀ ਕਿਵੇਂ ਲੋਕੀ ਪੱਟਦੇ ਨੇ? ਉਹਦੇ ਵਿੱਚ ਜਿਹੜੀ ਦੋ ਤੋਂ ਤਿੰਨ ਫੁੱਟ ਹੀ ਮਿੱਟੀ ਹੈ ਜਿਹੜੀ ਪੱਟੀ ਜਾਂਦੀ ਹੈ। ਇਹ ਨਹੀਂ ਹੈਗਾ ਵੀ ਆਪਾਂ ਬਹੁਤ ਡੂੰਘਾ ਪੱਟ ਰਹੇ ਹਾਂ। ਦੋ ਤੋਂ ਤਿੰਨ ਤੋਂ ਫੁੱਟ ਮਿੱਟੀ ਹੈ ਜਿਹੜੀ ਪੱਟ ਕੇ ਉਹੀ ਮਿੱਟੀ ਹੈ ਜਿਹੜੀ ਆਪਾਂ ਬੰਨਾਂ 'ਤੇ ਲਗਾਉਂਦੇ ਹਾਂ। ਉਹ ਮਿੱਟੀ ਆਪਾਂ ਕਿਤੇ ਜਾ ਕੇ ਵੇਚਣੀ ਨਹੀਂ ਹੈਗੀ। ਉਹ ਜਿਹੜਾ ਬੰਨ ਹੈ ਜਿਹੜਾ ਸਿਰਫ ਉਹਨਾਂ ਉਸੇ ਮਿੱਟੀ ਨਾਲ ਤਿਆਰ ਕੀਤਾ ਜਾਂਦਾ ਆ। ਔਰ ਅਸੀਂ ਸਭ ਤੋਂ ਪਹਿਲਾਂ ਇਹੀ ਚੀਜ਼ ਕਹਿੰਦੇ ਹਾਂ, ਜਦੋਂ ਵੀ ਮੱਛੀ ਦਾ ਪੌਂਡ, ਮੱਛੀ ਦਾ ਟੋਬਾ ਆ ਜਿਹੜਾ ਤੁਸੀਂ ਬਣਾਉਣਾ ਆ, ਉਹ ਸਿਰਫ ਤੇ ਸਿਰਫ ਤੁਸੀਂ ਟਰੈਕਟਰ ਦੇ ਨਾਲ ਹੀ ਬਣਾਉਣਾ ਹੈ। ਟਰੈਕਟਰ ਦੇ ਨਾਲ ਜਦੋਂ ਉਹ ਮੱਛੀ ਦਾ ਪੌਂਡ ਹੈ, ਮੱਛੀ ਦਾ ਟੋਭਾ ਹੈ ਜਿਹੜਾ ਤਿਆਰ ਕੀਤਾ ਜਾਂਦਾ ਆ, ਉਹਦੇ ਜਿਹੜੇ ਬੰਨ ਨੇ ਜਿਹੜੇ ਉਹ ਬਹੁਤ ਹੀ ਮਜ਼ਬੂਤ ਬਣਦੇ ਨੇ। ਉਹਦੀ ਜਿਹੜੀ ਬੁਨਿਆਦ ਹੈ ਉਹ ਸੱਤ ਸਾਲ ਤੱਕ ਕਿਤੇ ਨਹੀਂ ਜਾਂਦੀ।